ਆਪਾਂ ਨਾ ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਆ, ਇਹ ਆ ਉਹ ਆ, ਪਰ ਆਪਾਂ ਅਮਲ ਨਹੀਂ ਕਰਦੇ ਉਹਨਾਂ ਪਰ। ਕਹਿਣਾ ਤੇ ਕਰਨੇ 'ਚ ਬਹੁਤ ਫਰਕ ਆ। ਅੱਜ ਆਪਾਂ ਇਹਦੇ ਬਾਰੇ ਗੱਲਾਂ ਬਾਤਾਂ ਕਰਾਂਗੇ। ਪ੍ਰਾਪਰਟੀ ਜਿਹੜੀਆਂ ਮੈਂ ਦੇਖ ਕੇ ਆਇਆ, ਗੱਲਾਂ ਤਾਂ ਬਾਈ ਬਹੁਤ ਬਹੁਤ ਵੱਡੀਆਂ, ਘੱਟੋ ਘੱਟ ਵੀ ਜ਼ਿਆਦਾ ਨਹੀਂ ਜ਼ਿਆਦਾ ਪੰਜ ਛੇ ਸੌ ਕਾਲ ਆਈ ਮੈਨੂੰ ਪ੍ਰਾਪਰਟੀ ਦੇ ਰਿਲੇਟਿਵ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਚੱਲ ਰਹੀ ਆਪਾਂ ਤੁਹਾਨੂੰ ਸਾਰਾ ਦਿਖਾਉਂਦੇ ਹਾਂ ਹੁਣ ਇਸ ਟਾਈਮ ਬੱਦਲ ਬੁੱਦਲ ਨਾਲ ਦੀ ਨਾਲ ਆਪਣੀ ਵੀਡੀਓ ਅਪਲੋਡ ਹੋ ਜਾਂਦੀ ਹੈ। ਤੇ ਅੱਜ ਦੇ ਵਿਚਾਰ ਕੁਛ ਨਾ ਕੁਛ ਆਪਾਂ ਰੱਖਾਂਗੇ, ਗੱਲਾਂ ਬਾਤਾਂ ਮਾਰਾਂਗੇ। ਗੁੱਜਰ ਬਾਈ ਨੇ ਮੇਰੇ ਥੱਲੇ ਥੱਲੇ ਥੋੜ੍ਹੇ ਥੋੜ੍ਹੇ ਪੂਲਰ ਛਾਂਗ ਤੇ ਛਾਂਗਣ ਦਾ ਮੈਨੂੰ ਬੰਦੇ ਦਾ ਜਦੋਂ ਕਦਾ ਫੋਨ ਆਇਆ ਮੈਨੂੰ, ਜਦੋਂ ਮੈਂ ਛਾਂਗੇ ਆਹ ਆਹ ਜਿਹੜੇ ਇੱਥੇ ਆਹ ਇਹਨਾਂ ਵਿੱਚ ਦਾਗਲ ਜਿਹੇ ਹੋ ਗਏ ਨਾ ਇਹ ਬੂਟੇ, ਹੁਣ ਆਹ ਦੇਖੋ ਆਹ ਆਹ ਦੇਖੋ ਦਾਗਲ ਜਿਹੇ ਹੋ ਗਏ। ਕਹਿੰਦਾ ਤਾਂ ਗਲਤ ਛਾਂਗ ਤੇ ਇਹਨਾਂ ਦਿਨਾਂ 'ਚ ਨਾ ਕਹਿੰਦਾ ਬਰਸਾਤ ਪੈਂਦੀ, ਕਹਿੰਦਾ ਪਾਣੀ ਵੜ ਜਾਂਦਾ ਇਹਨਾਂ ਦੇ ਵਿੱਚ। ਫਿਰ ਮੈਂ ਭਾਈ ਹੁਣ ਦੇਖੀ ਜਾਊਗੀ, ਅਸੀਂ ਤਾਂ ਛਾਂਗ ਤੇ ਪਾਣੀ ਵੜ ਗਿਆ ਕੋਈ ਗੱਲ ਨਹੀਂ, ਪਾਣੀ ਕੱਢ ਦਾਂਗੇ ਫਿਰ। ਮੈਂ ਜਦ ਕੰਮ ਹੋ ਗਿਆ ਫਿਰ ਤੂੰ ਬਾਅਦ 'ਚ ਸਲਾਹ ਦੇਣ ਲੱਗ ਗਿਆ। ਇਹ ਪਹਿਲਾਂ ਦੇਈ ਦਿੰਦੀ ਮੈਂ ਕਿਹਾ ਇਹੋ ਜਿਹੀ ਸਲਾਹ। ਕਹਿੰਦਾ ਜਦ ਕਿਤੇ ਰਿਸਮਾਂ 'ਚ ਮੀਂਹ ਪੈਣਾ, ਹੌਲੀ ਹੌਲੀ ਪੈਣਾ, ਫਿਰ ਨਾ ਇਹਦੇ ਵਿੱਚ ਵਿੱਚ ਨੂੰ ਪਾਣੀ ਜਿਹਾ ਚਲੀ ਜਾਂਦਾ। ਫਿਰ ਮੈਂ ਗੁੱਜਰ ਬਾਈ ਰੋਕਤਾ ਉਹ ਉੱਥੇ ਜਿੱਥੇ ਉਹ ਦੇਖੋ ਤੁਸੀਂ ਅੱਗੇ ਤੇ ਨਾ, ਮੈਂ ਚਲੋ ਇਹ ਵੀ ਤਜਰਬਾ ਦੇਖਦੇ ਆ, ਇੱਥੇ ਜਦੋਂ ਰੋਕਤਾ ਫਿਰ ਮੈਂ ਮੈਂ ਕਿਹਾ ਨਾ ਹਾਲੇ ਨਾ ਛਾਂਗੀ, ਦੇਖਦੇ ਆ ਵੀ ਕੀ ਬਣਦਾ। ਜਿਹੜੇ ਇੱਧਰ ਆਏ ਪੂਲਰ ਵਾਲਿਆਂ ਨੇ ਕਿਆ ਕਰਿਆ, ਬੂਟੇ ਟੇਢੇ ਕਰੇ, ਵਿੱਚ ਤੇ ਟਾਹਣੀ ਗੱਭੇ ਗੱਭੇ ਤੇ ਤੋੜਤੀ ਆ ਵਧਣ ਤੇ ਨਾ ਵਿੱਚ ਤੇ ਦਸ ਦਸ ਪੰਦਰਾਂ ਪੰਦਰਾਂ ਵਿੱਚ ਤੇ ਟੇਢੇ ਟੇਢੇ ਜਾਣੇ ਕਾ। ਮੈਂ ਤੁਹਾਨੂੰ ਦਿਖਾਉਂਦਾ ਅੱਗੇ ਜਾ ਕੇ, ਇੱਧਰ ਨੂੰ ਜਾ ਕੇ ਦਿਖਾਉਂਦਾ। ਵੈਸੇ ਭਿੰਡੀ ਜਿੱਦਣ ਦਾ ਮੀਂਹ ਪਿਆ ਨਾ, ਉਦਣ ਦੀ ਭਿੰਡੀ ਮੇਰੀ ਉੱਠੀ ਆ ਹੁਣ। ਆਹ ਆ ਜਿਹੜੇ ਬੂਟੇ ਭਿੰਡੀ ਦੇ, ਇਸ ਸਾਲ ਤਾਂ ਪਤਾ ਨਹੀਂ ਮੇਰੀ ਭਿੰਡੀ ਨਹੀਂ ਤੀ ਹੋ ਰਹੀ ਹੈਗੀ ਸੀ, ਲਾਈ ਵੀ ਬਹੁਤ। ਹੁਣ ਲੱਗਦਾ ਬਸ ਸਪਰੇਅ ਹੋਊਗੀ, ਸਪਰੇਅ ਲੈ ਕੇ ਆਉਂਦਾ ਇੱਕ ਵਧੀਆ ਜਿਹਦੇ ਵਾਸਤੇ। ਮੁੱਠੀ ਮੁੱਠੀ ਰੇਹ ਵੀ ਪਵਾ ਦਿੰਦਾ ਹੈ ਗੁੱਜਰ ਬਾਈ। ਗੁੱਜਰ ਬਾਈ ਲੰਘਾ ਦੋ ਨੰਬਰ ਗਿਆ ਲੱਗਦਾ ਮੈਨੂੰ, ਜੰਗਲ ਪਾਣੀ ਜਾ ਗਿਆ ਲੱਗਦਾ। ਇਹਨਾਂ ਨੇ ਕੀ ਕਰਿਆ ਹੁਣ ਮੈਂ ਤੁਹਾਨੂੰ ਦਿਖਾਵਾਂ ਇੱਥੇ ਦੇ ਬੂਟਿਆਂ ਦੇ ਵਿੱਚ। ਜਿੱਦਾਂ ਕੱਲ੍ਹ ਇਹ ਬੂਟਾ ਟੇਢਾ ਕਰਦੇ ਤੇ ਵਿੱਚ ਤੇ ਟਾਹਣੀਆਂ ਤੋੜ ਦਿੰਦੇ ਤੇ ਬੂਟਾ ਟੇਢਾ ਕਰਦੇ ਤੇ ਟਾਹਣੀ ਜਿੱਦਾਂ ਤੋੜੀਆਂ ਹੋਈਆਂ ਦੇਖੋ ਆਹ, ਜਿੱਦਾਂ ਆਹ ਦੇਖ ਤੋੜੀ ਹੋਈ ਬੂਟੇ ਦੀ, ਇਹ ਆਹ ਆਹ ਤੋੜਤੇ ਨੇ ਅੱਠ ਅੱਠ ਵਿੱਚ ਵਿੱਚ ਤੇ ਨੇ, ਇੱਕ ਉਹ ਨਾਲ ਵਾਲੀ ਤੋੜਤੀ। ਇਹ ਇਹ ਸਮਝ ਨਹੀਂ ਲੱਗੀ ਵੀ ਕਿਆ ਚੱਕਰ ਹੋਇਆ, ਮੈਂ ਪੁੱਛਿਆ ਵੀ ਨਹੀਂ, ਰਾਤ ਕਰਦੇ ਤੋੜਦੇ ਵਿੱਚ ਵਿੱਚ ਤੇ। ਇਹ ਪਤਾ ਨਹੀਂ ਕਿਹੜੀ ਨਸਲ ਹੈ ਕਿਹੜੀ ਨਹੀਂ, ਇੱਕ ਸਾਲ ਦੇ ਬੂਟੇ ਇਹ ਲੈ ਹੱਥ 'ਚ ਨਹੀਂ ਆਉਂਦੇ ਹੈਗੇ। ਇੱਧਰ ਮੇਰੇ ਸਾਲ ਵਾਲੇ ਲੀਖਾਂ ਜੀ ਰਹਿ ਗਈਆਂ, ਅਗਲੇ ਸਾਲ ਇਹਦੇ ਨਾਲ ਦਾ ਬੀਜ ਲਿਆਵਾਂਗੇ। ਇਸ ਸਾਲ ਇਹਨਾਂ ਦੇ ਸਾਈਡ ਵਾਲੇ ਬੂਟਿਆਂ ਆਹ ਟਾਹਣੀਆਂ ਤੋੜ ਕੇ ਇਹਦੇ ਵਿੱਚ ਇਹਦਾ ਬੀਜ ਤਿਆਰ ਕਰਾਂਗੇ। ਇਹ ਕਹਿੰਦੇ ਛੱਟੀਆਂ ਲਾ ਕੇ ਨਾ, ਸਲਾਹ ਮੇਰੀ ਇਹ ਹੈ ਵੀ ਆਪਾਂ ਇਹਦੇ ਵਿੱਚ ਆਹ ਛੱਟੀਆਂ ਲਾ ਦੇਣੀਆਂ ਸਾਰੇ 'ਚ, ਇੱਦਾਂ ਕਰਾਂਗੇ। ਤੇ ਆਹ ਲੈ ਮੇਰੇ ਦੇਖ ਲਓ ਤੁਸੀਂ, ਆਹ ਇੱਧਰ ਮਿਣ ਕੇ ਦੇਖ ਲੈਂਦੇ ਆ।
ਦੋ ਦਿਨ ਮੇਰੇ ਤੇ ਵੀਡੀਓ ਪਈ ਨਹੀਂ ਹੈਗੀ ਭਾਈ। ਅਸੀਂ ਆਪਣਾ ਇੰਜੋਏ ਕਰਨ ਵਾਸਤੇ ਕਸੌਲੀ ਸਾਈਡ ਲੰਘ ਗਏ ਤੇ ਫਿਰ ਦੋ ਲੇਟ ਉੱਠਿਆ, ਫਿਰ ਰਾਤ ਨੂੰ ਯਾਰਾਂ ਦੋਸਤਾਂ ਨਾਲ ਹੋਈਦਾ, ਫਿਰ ਰਾਤ ਦੇ ਦੋ ਤਿੰਨ ਵੱਜ ਗਏ, ਸਵੇਰੇ ਵੀ ਅੱਠ ਨੌ ਵਜੇ ਉੱਠੇ, ਫਿਰ ਉਹਦੇ 'ਚ ਘੁੰਮਦੇ ਰਹੇ। ਫਿਰ ਜਦੋਂ ਹੁਣ ਇੱਦਾਂ ਗਏ ਹੁੰਦੇ ਥੋੜ੍ਹੀ ਬਹੁਤੀ ਡਰਿੰਕ ਵੀ ਹੋ, ਹੈਂਗ ਓਵਰ ਹੋ ਜਾਂਦੇ ਆ, ਫਿਰ ਦੋ ਦੋ ਤਿੰਨ ਦਿਨ ਸਰੀਰ ਉਹ ਨਹੀਂ ਕੰਮ ਕਰਦਾ ਹੈਗਾ। ਤਾਂ ਇਸ ਵਾਰ ਫਿਰ ਵੀ ਸਹੀ ਰਿਹਾ ਮੈਂ ਮੈਂ ਜ਼ਿਆਦਾ ਕਿਹਾ, ਮੈਂ ਕਿਹਾ ਨਾ ਯਾਰ, ਇੱਕ ਬੰਦੇ ਨੂੰ ਹੌਲੀ ਹੌਲੀ ਉਹ ਹੋ ਜਾਂਦਾ, ਕਿਆ ਕਹਿੰਦੇ ਹੁੰਦੇ ਆ, ਪਤਾ ਲੱਗ ਜਾਂਦਾ ਵੀ ਯਾਰ ਵੀ ਬਾਡੀ ਕਿੰਨੀ ਕੁ ਚੀਜ਼ ਮੰਗਦੀ ਇਹਦੇ ਉੱਪਰ ਜ਼ਿਆਦਾ ਖਰਾਬ ਕਰੂਗੀ। ਫਿਰ ਵੀ ਸਹੀ ਰਿਹਾ ਮੈਂ। ਪਰ ਹਾਂ, ਉੱਥੇ ਜੇ ਤੁਸੀਂ ਮੇਰਾ ਉਹ ਬਲੌਗ ਦੇਖਿਆ ਹੋਵੇ ਨਾ, ਉੱਥੇ ਰਸਤੇ ਜਿਹੜੀ ਅਸੀਂ ਬਿਰਿਆਨੀ ਖਾਧੀ ਆ, ਉਹਨੇ ਯਾਰ ਸਰੀਰ ਬੜਾ ਸੈੱਟ ਕਰਿਆ ਮੇਰਾ ਯਾਰ। ਮੈਨੂੰ ਤਾਂ ਲੱਗਦਾ ਵੀ ਉਹ ਬਿਰਿਆਨੀ ਮੈਨੂੰ ਖਰਾਬ ਕਰੂਗੀ, ਪਰ ਉਹਨਾਂ ਸਰੀਰ ਨੇ ਬਿਰਿਆਨੀ ਉਹਦੀ ਤੀ ਆਪਣੀ ਕਿਆ ਕਹਿੰਦੇ ਹੁੰਦੇ ਮਟਨ ਮਟਨ ਬਿਰਿਆਨੀ, ਸਰੀਰ ਸੈੱਟ ਬੜਾ ਕਰਾ, ਜੀਅ ਕਰਦਾ ਫੇਰ ਜਾ ਕੇ ਬੰਦੇ ਕੋਲ ਖਾ ਕੇ ਆਈਏ। ਪਤਾ ਨਹੀਂ ਉਹਨੇ ਕਿਹੜੀ ਭਾਵਨਾ ਨਾਲ, ਕਿਹੜੇ ਉਹਦੇ ਨਾਲ ਬਣਾਈ ਤੀ ਚੀਜ਼, ਉਹ ਚੀਜ਼ ਬੜੀ ਜ਼ਬਰਦਸਤ ਲੱਗੀ ਮੈਨੂੰ। ਲੈ ਬਾਈ, ਇੱਧਰ ਇੱਕ ਤੇ ਇੱਧਰ ਆਪਣਾ ਖੇਤ ਤੇ ਇੱਧਰ ਆ ਸਾਹਮਣੇ ਆਪਣੀ ਮੋਟਰ ਆ ਹਰੀ ਭਰੀ। ਗੁੱਜਰ ਬਾਈ ਆ ਗਿਆ ਉੱਧਰ। ਟੇਢੀ ਟੇਢੀ ਚੱਲਦੀ ਹੈ ਤੂੰ। ਆ ਜ਼ਿੰਦਗੀ ਦੇ ਵਿੱਚ ਨਾ ਜਿਹੜੇ ਫੈਸਲੇ ਲੈਣੇ ਹੁੰਦੇ ਆ, ਫੈਸਲੇ ਲੈਣੇ ਬਹੁਤ ਔਖੇ ਹੁੰਦੇ ਆ। ਕਹਿ ਤਾਂ ਦਿੰਦੇ ਆਪਾਂ, ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਆ, ਆਏਂ ਆ ਫਲਾਣਾ ਧਮਕਾਣਾ, ਪਰ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਸੱਚ ਦੱਸਾਂ, ਜਿਹੜਾ ਅੱਜ ਦੇ ਟਾਈਮ ਦੇ ਵਿੱਚ ਨਾ ਜਿਹੜੀ ਇੰਡੀਆ ਬਹੁਤ ਗਰੋਥ ਕਰ ਰਿਹਾ, ਉਹ ਕਿਉਂ? ਸਭ ਤੋਂ ਵੱਡਾ ਕਾਰਨ ਆ ਜਿਹੜੀ ਇਹਨਾਂ ਦੀ ਮੈਨੂੰ ਲੱਗਦਾ ਵੀ ਆਪਣੀ ਰਸ਼ੀਆ ਦੇ ਨਾਲ ਅੜੀ ਹੈ, ਉੱਥੋਂ ਸਸਤੇ ਭਾਅ 'ਚੋਂ ਗੈਸ ਤੇਲ ਆ ਰਹੀ ਹੈ। ਉਹਦੇ ਨਾਲ ਜਿਹੜੀ ਸਾਡੀ ਇੱਥੇ ਆਪਣੇ ਇੰਡੀਆ ਦੇ ਵਿੱਚ ਜਿਹੜੇ ਕੋਈ ਬੰਦੇ ਬਾਹਰੋਂ ਦੇਖਦਾ ਹੈ, ਮਹਿੰਗਾਈ ਦਰ ਉੱਥੇ ਹੀ ਖੜ੍ਹੀ ਹੈ, ਮਹਿੰਗਾਈ ਨਾ ਵਧੀ ਨਹੀਂ ਹੈਗੀ। ਹੁਣ ਵੀ ਉਹਨਾਂ ਕਹਿੰਦਾ ਗੈਸਾਂ ਹੋਰ ਸਸਤੀਆਂ, ਕਹਿੰਦੇ ਹੋਰ ਮਹਿੰਗਾਈ ਥੱਲੇ ਆ ਜਾਊਗੀ, ਆ ਗਈ ਉਹਦੇ ਨਾਲ। ਕਈ ਕੰਟਰੀ ਨੂੰ ਹੁਣ ਚੈਨ ਟੁੱਟ ਗਈ ਰਸ਼ੀਆ ਤੋਂ, ਕੁਛ ਪਰਸੈਂਟੇਜ ਹੁੰਦੀ ਕੋਈ ਤੋਂ ਇਹਨਾਂ ਜਿੰਨਾ ਤੇਲਾਂ ਦੀ ਸਾਂਝ ਸਾਂਝੀ ਹੋਈ ਹੋਈ ਹੈ ਵੀ ਰਸ਼ੀਆ ਤੋਂ ਤੀਹ ਪਰਸੈਂਟ ਤੇਲ ਲੈਣਾ, ਕਿਸੇ ਕੰਟਰੀ ਤੋਂ ਵੀਹ ਪਰਸੈਂਟ ਲੈਣਾ, ਕਿਸੇ ਤੋਂ ਚਾਲੀ ਪਰਸੈਂਟ ਲੈਣਾ, ਇੱਦਾਂ ਸੰਧੀਆਂ ਹੋਈਆਂ ਹੁੰਦੀਆਂ। ਇਹ ਮੈਨੂੰ ਸਭ ਤੋਂ ਵੱਡਾ ਕਾਰਨ ਲੱਗਿਆ ਵੀ ਇੱਥੇ ਜਿਹੜੇ ਹੁਣ ਇੰਡੀਆ ਦੇ ਨਾ ਬਹੁਤ ਫਰਕ ਪਿਆ ਅਤੇ ਬੇਰੁਜ਼ਗਾਰੀ ਵੀ ਨਹੀਂ ਹੈ, ਕੰਮ ਵੀ ਬਹੁਤ ਖੁੱਲ੍ਹੇ, ਐਂ ਨਹੀਂ ਹੈਗਾ, ਅਤੇ ਕੰਮ ਵੀ ਬਹੁਤ ਹੋਏ ਆ। ਹੁਣੇ ਹੁਣੇ ਮੈਨੂੰ ਇੱਕ ਬਾਈ ਆਸਟ੍ਰੇਲੀਆ ਤੋਂ ਗੱਲਾਂ ਬਾਤਾਂ ਕਰ ਰਿਹਾ ਤਾ, ਕਹਿੰਦਾ ਦੋ ਹਜ਼ਾਰ ਵੀਹ ਦੇ ਵਿੱਚ ਕੋਠੀ ਮਿਲਦੀ ਤੇ ਮੈਨੂੰ ਚਾਲੀ ਲੱਖ ਦੀ। ਕਹਿੰਦਾ ਮੈਂ ਉਸ ਟਾਈਮ ਬਹੁਤ ਗਲਤੀ ਕਰਦਾ, ਕਹਿੰਦਾ ਹੁਣ ਉਹਦੀ ਕੀਮਤ ਹੋਈ ਹੋਈ ਹੈ ਪੌਣੇ ਦੋ ਕਰੋੜ ਉਸ ਕੋਠੀ ਦੀ।
ਮੈਂ ਕਿਹਾ ਹੁਣ ਇਹੀ ਆ ਵੀ ਹੁਣ ਮੈਸੀ ਜਿਹੜਾ ਮੈਂ ਪ੍ਰੋਜੈਕਟ ਦੇਖ ਕੇ ਆਇਆ, ਹੁਣ ਇੱਕ ਕਰੋੜ ਤੀਹ ਲੱਖ ਦਾ ਆ ਉਹ। ਤੇ ਮੈਂ ਕਿਹਾ ਜੇ ਅੱਜ ਮੈਂ ਲੈ ਲੂੰ ਹੁਣ, ਮੈਂ ਉਹਨੂੰ ਇਹ ਵੀ ਸਮਝਾਇਆ, ਮੈਂ ਕਿਹਾ ਜਦੋਂ ਹੁਣ ਮੈਂ ਫਲੈ ਫਲੈਟ ਲਿੱਤਾ ਤਾਂ ਉੱਥੇ ਕਈਆਂ ਨੇ ਇਹ ਕਹਿਣਾ ਯਾਰ ਫਲੈਟ ਦੀ ਫਿਰ ਗੱਲ ਕਰਨ ਲੱਗ ਗਿਆ। ਤੇ ਜਦੋਂ ਮੈਂ ਉਹ ਫਲੈਟ ਲਿੱਤਾ ਤਾ, ਜਦ ਵੀ ਦੋ ਤਿੰਨ ਦਿਨ ਸੋ ਨੀਂਦ ਨਹੀਂ ਆਈ, ਫਿਰ ਹੋਰ ਦੂਜੇ ਬੰਦੇ ਨੂੰ ਦਿਖਾਵਾਂ, ਤੀਜੇ ਬੰਦੇ ਨੂੰ ਦਿਖਾਵਾਂ, ਚੱਲ ਕਿਸੇ ਦੀ ਸਲਾਹ ਨਾਲ ਮੈਂ ਯਾਰ ਕੋਈ ਬੰਦਾ ਨੈਗੇਟਿਵ ਵੀ ਕਹੇ, ਪਰ ਸਭ ਨੇ ਮੈਨੂੰ ਪੋਜ਼ੀਟਿਵ ਵੇ ਦਿੱਤੀ। ਜਦ ਵੀ ਫਿਰ ਮੈਂ ਕਿਹਾ ਫੈਸਲਾ ਲੈਣ ਤੋਂ ਪਹਿਲਾਂ ਇੱਕ ਦੋ ਬੰਦੇ ਦੀ ਸਲਾਹ ਵੀ ਲੈ ਲਈ ਆਪਾਂ, ਤੇ ਫਿਰ ਮੈਂ ਫੈਸਲਾ ਲਿੱਤਾ ਫਿਰ ਮੈਂ। ਪਰ ਉਹ ਭਾਈ ਫਾਇਦੇ 'ਚ ਰਿਹਾ ਤੇ ਸੌਦਾ ਖਰਾ ਤਾ। ਫਿਰ ਬੰਦੇ ਨੂੰ ਗੱਲਾਂ ਤਾਂ ਇੱਦਾਂ ਕੀਤੀਆਂ ਵੀ ਕਹਿੰਦਾ ਯਾਰ ਆਪਾਂ ਆਪਣਾ ਜ਼ਿੰਦਗੀ ਜੀਣੇ ਭੁੱਲੇ ਹੋਏ ਆ, ਆਪਾਂ ਦੂਜਿਆਂ ਦਾ ਫਿਊਚਰ ਬਣਾਉਣ ਲੱਗੇ ਬੱਚਿਆਂ ਦਾ। ਹੁਣ ਕਹਿੰਦਾ ਅਸੀਂ ਕਿਸ਼ਤਾਂ ਕਰਾ ਲਈਆਂ, ਕੋਠੀ ਲੈ ਲਈ ਇੱਥੇ, ਵੀਹ ਸਾਲਾ ਲੋਨ ਹੋਇਆ ਹੋਇਆ, ਸਾਰੀ ਉਮਰ ਉਹਦੀ ਕਿਸ਼ਤਾਂ ਲਾਈ ਜਾਣੀਆਂ, ਬਸ ਸਾਡੇ ਪੱਲੇ ਥੱਲੇ ਕੁਛ ਨਹੀਂ ਰਹਿਣਾ ਜਦ ਤੱਕ ਜਦ ਤੱਕ ਬੱਚਿਆਂ ਨੇ ਜਵਾਨ ਹੋਣਾ। ਆਪਾਂ ਕਹਿੰਦਾ ਬੱਚਿਆਂ ਨੇ ਫਿਰ ਇੱਧਰ ਦੇ ਹੋ ਜਾਣਾ, ਉਹਨੂੰ ਲੈਣ ਦੇਣੀ ਨਾ ਸਾਡੇ ਤੱਕ। ਯਾਰ ਕਹਿੰਦਾ ਯਾਰ ਜ਼ਿੰਦਗੀ ਖਰਾਬ ਕਰ ਲਈ ਇੱਥੇ ਆ ਕੇ। ਮੈਂ ਹੁਣ ਗੱਲਾਂ ਤਾਂ ਵੱਡੀਆਂ ਕਰਤੀਆਂ ਤੈਂ, ਫਿਰ ਛੱਡ ਕੇ ਆ ਜਾ ਇੱਥੇ, ਛੱਡ ਵੀ ਨਹੀਂ ਸਕਦੇ। ਗੱਲਾਂ ਤਾਂ ਮੈਂ ਵੱਡੀਆਂ ਵੱਡੀਆਂ ਕਰਨੀਆਂ, ਅਮਲ ਕਰਨਾ ਬਹੁਤ ਔਖਾ ਹੁੰਦਾ। ਪਰ ਫਰਕ ਪੈ ਰਿਹਾ, ਬੰਦੇ ਬਹੁਤ ਇੱਧਰ ਨੂੰ ਮੂਵ ਕਰ ਰਹੇ ਆ ਤੇ ਸੋਚ ਰਹੇ ਆ। ਉਹ ਜਿਹੜੀ ਬਾਹਰਲੇ ਵਾਲਾ ਜਿਹੜਾ ਟੈਕਨੋਲੋਜੀ ਆ, ਉਹ ਦਿਮਾਗ ਉਹ ਇੱਧਰ ਲਿਆ ਕੇ ਵਰਤ ਰਹੇ ਵੀ ਇੱਧਰ ਉੱਧਰ ਕਿੱਦਾਂ ਕੰਮ ਕਰਕੇ ਅਸੀਂ ਉਹਨੂੰ ਗਰੋਥ ਕੀਤੀ, ਵੀ ਇੱਧਰ ਵੀ ਆ ਕੇ ਬੰਦੇ ਕਰ ਰਹੇ ਆ। ਰਾਤ ਇੱਕ ਬੰਦੇ ਦੀ ਵੀਡੀਓ ਦੇਖ ਰਿਹਾ ਤਾਂ ਮੈਂ, ਕਹਿੰਦਾ ਹੁਣ ਅੱਜ ਕੱਲ੍ਹ ਰਹਿ ਗਿਆ ਰੀਅਲ ਸਟੇਟ 'ਚ ਥੋੜ੍ਹਾ ਪੈਸਾ ਜਾਂ ਫੂਡ ਵਾਲੀ 'ਚ। ਇੱਕ ਹੋਰ ਕਹਿੰਦਾ ਸੀ, ਹੁਣ ਕੀ ਕਹਿੰਦਾ ਸੀ ਤੀਜਾ ਤੋ ਕਿਹਾ ਤਾਂ ਨਾ ਵਧੀਆ, ਹਾਂ ਮੈਂ ਕਿਹਾ, ਕਹਿੰਦਾ ਫੂਡ ਵਾਲੇ 'ਚ ਪੈਸਾ ਹੈਗਾ ਵੀ ਅੱਜ ਕੱਲ੍ਹ ਜੇ ਅਸੀਂ ਫੂਡ ਦਾ ਕੰਮ ਖੋਲ੍ਹਦੇ ਉਹਦੇ ਵਿੱਚ ਪੈਸਾ ਹੈਗਾ ਯਾਰ। ਹਾਂ, ਜਿਹਦੇ ਸਟਾਕ ਮਾਰਕੀਟ 'ਚ ਵੀ ਜੇ ਬੰਦੇ ਨੂੰ ਇਹ ਚੀਜ਼ਾਂ ਬਾਰੇ ਗਿਆਨ ਹੈ ਤਾਂ ਬੰਦਾ ਇਹਨਾਂ ਚੀਜ਼ਾਂ 'ਚ ਪੈਸੇ ਲਾ ਸਕਦਾ ਪੂਰੇ ਯਾਰ। ਲਾ ਵੇ ਗੁੱਜਰ ਬਾਈ ਨਾਲ ਦੋ ਪਿਆਰ ਦੀਆਂ ਗੱਲਾਂ ਕਰ ਲਈ ਹੁਣ। ਹਾਂਜੀ ਬਾਈ, ਉੱਠ ਖੜੇ ਫਿਰ, ਚਾਹ ਪੀ ਲਈ?
ਹਾਂਜੀ, ਮੈਂ ਲੱਗਿਆ ਪਹਿਲੇ ਝਾੜੂ ਮਾਰ ਲਵਾਂ।
ਮਿਰਚਾਂ ਤੋੜ ਲਈ, ਮਿਰਚਾਂ ਹੋਈਆਂ ਨੇ ਕਾਫੀ।
ਹਾਂ, ਹਰੀਆਂ ਮਿਰਚਾਂ ਮੈਂ ਤੁਹਾਨੂੰ ਰਾਤ ਕਹਿਣ ਲੱਗਿਆ ਬਈ ਇਹ ਮਿਰਚ,
ਮੈਂ ਕਹਿੰਦਾ ਉਹਨਾਂ ਕਰ ਲਈ, ਇਹਨੂੰ ਪਕਾ ਨਾ ਲਈ ਥੋੜ੍ਹੀ ਜਿਹੀ ਯਾਰ। ਜੇ ਕਿੱਲੋ ਲਾਲ ਮਿਰਚ ਹੋਊਗੀ ਉਹਦਾ ਰੇਟ ਜ਼ਿਆਦਾ, ਕਿੱਲੋ ਦੋ ਹਜ਼ਾਰ ਰੁਪਏ ਕਿੱਲੋ ਹੈ।
ਹਰੀ ਲਾਲ ਮਿਰਚ ਆ ਵਿੱਚ ਲੱਗੀਆਂ ਹੋਈਆਂ ਲਾਲ ਉਹ ਲੱਗੀ।
ਹਾਂ ਬਸ ਠੀਕ ਹੈ, ਬਸ ਦੇਖੀ ਫਿਰ ਹੁਣ ਇਹਨੂੰ ਬਣਾ ਪਾਊਡਰ ਫਿਰ ਇਹਨਾਂ ਦਾ ਹੌਲੀ ਹੌਲੀ ਵੱਡੇ ਵੱਡੇ ਇਕੱਠੇ ਕਰ ਕਰਕੇ ਰੱਖੀ ਜਾ। ਪੀਸ ਕੇ ਆਪਾਂ ਨੇ
ਪਤਾ ਕਿਆ ਆ, ਫਿਰ ਇਹਨਾਂ ਲਾਲ ਹੋ ਜਾਣਗੇ।
ਹੋ ਜਾਣੀ ਨਾ ਹੌਲੀ ਹੌਲੀ, ਤੋੜੀਏ ਨਾ ਆਪਾਂ ਇਹਨਾਂ ਨੂੰ।
ਤੋੜਨੇ ਆ ਨਹੀਂ ਫਿਰ, ਤੋੜੇ ਤੇ ਲਾਲ ਹੋਣ, ਤੋੜ ਟੁੱਟੇ ਤੇ ਲਾਲ ਹੋਣੀ ਆ।
ਹਾਂ ਹਾਂ,
ਇਹਨਾਂ ਨੇ ਇੱਥੇ ਬੂਟੇ ਨਾਲ ਲਾਲ ਹੋਣਾ ਇਹਨਾਂ ਨੇ।
ਬੂਟਿਆਂ ਨਾਲ ਲਾਲ ਜਾਂ ਦੇਖਿਓ ਲਾਲੀ ਜੀ ਫਿਰ ਆ ਗਈ ਥੋੜੀ ਜਿਹੀ ਇਹ, ਫਿਰ ਆਪਾਂ ਤੋੜ ਲਾਂਗੇ ਇਹਨਾਂ ਨੂੰ।
ਹਾਂ ਹਾਂ, ਜਿੱਦਾਂ ਉਹ ਲਾਲ ਲੱਗੀ ਹੋਈ ਥੱਲੇ ਉਹ
ਹਾਂ ਹਾਂ ਹਾਂ, ਉਹਦਾ ਡੰਡਾ ਲਾਇਆ ਕਿ ਨਹੀਂ? ਲਾਤਾ ਡੰਡਾ ਉਹ ਲਾ।
ਇਹਦਾ ਜੀ ਉੱਥੇ ਦਸਾਂਗੜ ਲਿਆਉਣੀ ਪੈਣੀ ਇੱਕ ਦਸਾਂਗੜ ਲੈ।
ਇੱਕ ਥੋੜਾ ਜਿਹਾ ਹੋਰ ਉਹਨੂੰ ਥੋੜ ਸਿੱਧਾ ਜਿਹਾ ਕਰ ਯਾਰ, ਬੂ- ਸਾਡਾ ਨਿੰਬੂ ਨਾ ਪਰਲੇ ਪਾਸੇ ਨੂੰ ਟੇਢਾ ਹੋਇਆ ਹੋਇਆ ਆ, ਇਹਦੇ ਨਾਲ ਦਾ ਡੰਡਾ ਜਿਹਾ ਲਾ ਕੇ ਸਿੱਧਾ ਕਰ ਇਹਨੂੰ ਫਿਰ।
ਹਾਂਜੀ ਹਾਂਜੀ ਹਾਂਜੀ, ਮੈਂ ਕੋਈ ਦਸਾਂਗੜ ਵੜਦਾ ਅੱਜ।
ਹੂੰ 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 ਘਾਹ ਦਾ ਵੀ ਯਾਰ ਇਹਦਾ ਵੀ ਹੋਊਗਾ ਹਨਾ। ਇਹ ਕਹਿੰਦਾ ਦੂਜੇ ਬੂਟੇ ਦੇ ਵਿੱਚ ਵੀਰੇ ਆਪਾਂ ਗੁ- ਗੁੱਜਰ ਬਾਈ ਇਹਨੂੰ ਪੱਟ ਕੱਢਦੇ ਘਰ ਵਿੱਚ ਤੇ ਯਾਰ ਆਹ ਇਹ ਕੱਲਾ ਖੱਬਲ ਰਹੇ ਯਾਰ, ਆਹ ਵੀ ਕੱਢਦੀ, ਆਹ ਵੀ ਕੱਢਦੀ ਆਹ।
ਉਹ ਤਾਂ ਕੱਢਣਾ ਤਾਂ ਜ਼ਿਆਦਾ ਨਾ ਮੈਂ ਦੇ ਉਹ ਨਹੀਂ ਹੋਇਆ ਫਿਰ ਉੱਧਰ ਤਾਂ ਕੱਟਤਾ ਮੈਂ ਸਾਰੇ ਕੱਟਤਾ ਤਾਂ।
ਹਾਂ, ਕੱਲ ਨੂੰ ਮੈਂ ਤੇਲ ਲਿਆਉਂਦਾ ਇੱਕ ਵਾਰੀ ਫਿਰ ਘਾਹ ਘੱਟ ਹੋਣਾ ਇੱਥੇ, ਘਾਹ ਪਰ ਲਾਉਂਦੇ ਝੱਟ। ਉਹ ਲੱਖੀ ਕਹਿ ਤਾਂ ਦਿੰਦਾ, ਕਹਿੰਦਾ ਵੀ ਆਹ ਗੱਬੇ ਗੱਬੇ ਤੇ ਘਾਹ ਕੱਟ। ਮੈਂ ਕਿਹਾ ਭਾਈ ਦੋ ਸੌ ਰੁਪਏ ਦੇ ਦੇ, ਕੱਟ ਦਿੰਦਾ।
ਕਿਹੜੇ ਰੱਖੀ
ਉਹ ਆਈ ਜਿਹੜਾ ਮ- ਮਠਿਆਈ ਵਾਲਾ ਮ- ਕਹਿੰਦਾ ਮਸ਼ੀਨ ਨਾਲ ਘਾਹ ਕੱਟਦੇ ਆਹ ਜਿਹੜਾ, ਕਹਿੰਦਾ ਗੱਬੇ ਗੱਬੇ ਹੋਏ ਗੱਡੀ ਥੱਲੇ ਲੱਗ ਜਾਂਦੀ।
ਕਿੱਥੇ ਦੇ ਕੱਟਦੇ? ਅੱਛਾ
ਤੇ ਮੈਂ ਕਿਹਾ ਭਾਈ ਦੋ ਸੌ ਰੁਪਏ ਲੱਗਣਾ, ਤੇਲ ਆਉਣਾ ਦੋ ਲੀਟਰ, ਡੇਢ ਕੁ ਲੀਟਰ ਤੇਲ ਨਾਲ ਸਿਰੇ ਦਾ ਕੱਟਣਾ ਪੈਣਾ ਇਹ, ਸਾਨੂੰ ਕੀ ਫਾਇਦਾ।
ਠੀਕ ਆ ਫਿਰ ਉਹ ਉੱਥੇ ਮੈਂ ਕੱਟੂਗੇ ਅਸੀਂ, ਸਾਨੂੰ ਕੀ ਫਾਇਦਾ ਉਹਦਾ?
ਮੈਂ ਕਿਹਾ ਮੈਂ ਕਿਹਾ ਅਸੀਂ ਇੱਥੇ ਬੈਠਣਾ।
ਸਾਨੂੰ ਕੋਈ ਫਾਇਦਾ ਨਹੀਂ ਬਾਈ, ਫਿਰ ਤੇਲ ਨਾਲ।
ਹੂੰ ਮੈਂ ਕਿਹਾ ਭਾਈ ਆਪਣੇ ਨੇੜੇ ਨੇੜੇ ਸਾਫ਼ ਕਰ ਲਿਆ ਸੀ ਆਹ।
ਇਹਨੇ ਤੇ ਗੱਡੀ ਕੱਲ ਗੁਰੂ ਜੋਤ ਨੇ ਪੱਥਰ ਤੇ ਚੜਾਈ ਹੋਈ, ਜਿਹੜਾ ਜਗਰਾਤ ਤੇ ਆਉਂਦਾ ਉਰੇ ਮੱਕੀ ਚਰੀ ਲੈਣ।
ਅੱਛਾ,
ਮੈਂ ਜਦੇ ਉੱਧਰ ਤੇ ਫਿਰ
ਨਹੀਂ ਮੈਂ ਤਾਂ ਹੀ ਲਾਇਆ ਇੱਧਰ, ਤਾਂ ਹੀ ਤੇ ਨੇੜੇ ਕਰ ਲੈਂਦੇ ਆ। ਤਾਂ ਆ ਤਾਂ ਆ ਤਾਂ ਖੰਭਾ ਤਾਂ ਕਰਿਆ, ਉਹ ਉੱਥੇ ਗੱਡੀ ਐਂ ਦੀ ਕਰ ਲੈਣੀ ਐਂ, ਉਹ ਉੱਥੇ ਤੇ ਗੱਡੀ ਐਂ ਕਰ ਲੈਣੀ ਵੀ ਇਹ ਘਾਹ ਆਪਾਂ ਨੂੰ ਚੜਾਈਏ, ਉਹ ਉੱਥੇ ਤੇ ਘਾਹ ਆਪਾਂ ਨੂੰ ਕਰ ਲੈਣੀ।
ਮੈਂ ਉਹਨੂੰ ਫਿਰ ਹੂੰ ਮੈਂ ਜਦੇ ਕਿਹਾ, ਮੈਂ ਗੱਲ ਸੁਣ ਤੈਨੂੰ ਨਹੀਂ ਦੇਖਿਆ
ਮੈਂ ਤਾਂ ਹੀ ਆ ਖੰਭੇ ਕੱਢੇ ਆਪਾਂ ਨੇ ਆਹ ਸੀ ਭਾਈ ਆਹ।
ਨਹੀਂ ਤਾਂ ਮੈਂ ਫਿਰ ਉਹਨੂੰ ਕਿਹਾ, ਮੈਂ ਤੈਨੂੰ ਦਿਖਿਆ ਨਹੀਂ ਯਾਰ, ਐਡੀ ਇੰਨੀ ਜਗ੍ਹਾ ਤੂੰ ਉੱਥੇ ਤੇ ਐ ਮੋੜ ਕੇ ਆਏਗਾ, ਕੱਢ ਲਾ ਬੈ ਕਰ ਲੈ।
ਹਾਂ, ਮੈਂ ਹੁਣ ਹੋ ਜਾਣਾ ਸਹੀ ਹੈ ਦੋ ਤਿੰਨ ਦਿਨ ਤੱਕ ਨਾ, ਹੋਰ ਵੀਹ ਪੱਚੀ ਦਿਨ ਤੱਕ ਮੌਸਮ ਖੁੱਲ ਜਾਣਾ ਫਿਰ ਐਨ।
ਹਾਂ ਹਾਂ, ਗਰਮੀ ਬਹੁਤ ਸੀ,
ਬਰਸਾਤਾਂ ਪਈਆਂ ਹੋਈਆਂ, ਮੀਂਹ ਪਵਾਈ ਜਾਂਦਾ। ਮੀਂਹ ਨਾਲ ਮੈਂ ਕਿਹਾ ਗਰਮੀ ਤਾਂ ਨਹੀਂ ਘਟੀ ਹੈਗੀ,
ਗਰਮੀ ਕਿੱਥੇ ਘਟ ਜੂ,
ਗਰਮੀ ਨਹੀਂ ਘਟੀ ਹੈਗੀ ਮੀਂਹ ਦੇ ਨਾਲ। ਇਹ ਘਟੂਗੀ ਹੁਣ ਥੋੜਾ ਜਿਹਾ ਜਦੋਂ ਅਹ,
ਮੈਨੂੰ ਲੱਗਦਾ ਬੱਦਲਵਾਈ ਅੱਜ ਵੀ ਹੈਗੀ ਆ।
ਬੱਦਲ ਬਾਈ ਤਾਂ ਰੋਜ਼ ਹੀ ਹੁੰਦੀ ਆ ਬਾਈ, ਬੱਦਲ ਬਾਈ ਤਾਂ ਰੋਜ਼ ਹੀ ਹੋ ਰਹੀ ਹੈ।
ਹਾਂ
ਪਰ ਸਾਲੀ ਇਸ ਸਾਲ ਜਿਹੜੀ ਗਰਮੀ ਪਈ ਹੋਰੇ ਤਰ੍ਹਾਂ ਦੀ ਪਈ ਹੈ ਬਾਈ, ਹਨਾ?
ਬਹੁਤ ਗਰਮੀ ਆਈ ਬਹੁਤ ਹੀ। ਉਦੋਂ ਮੈਂ ਫਿਰ ਮੈਨੂੰ ਕਹਿੰਦਾ ਅੰਕਲ ਜਿੰਨੀ ਧੁੱਪਾਂ ਤੇ ਉਹਦੇ 'ਚ ਗਰਮੀ ਨਹੀਂ ਲੱਗਦੀ, ਕਹਿੰਦਾ ਜਿੰਨੀ ਨਾ ਬੱਚੇ ਗੈਰ ਜੀ ਆ ਇਹਦੇ 'ਚ ਗਰਮੀ ਬਹੁਤ ਸੀ।
ਹਾਂ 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 ਹਾਂ,
ਉਹ ਕਹਿੰਦਾ ਇੰਨੀ ਗਰਮੀ ਤੇ ਮੈਂ ਦੇਖੀ ਨਹੀਂ ਕਦੇ।
ਮੈਂ ਨਾ ਆਹ ਜਿਹੜੀ ਸਾਲ ਪਈ ਹੈ ਨਾ ਗਰਮੀ, ਹੌਲੀ ਹੋਰੇ ਤਰ੍ਹਾਂ ਦੀ ਹੁੰਮਸ ਜੀ ਭਰੀ ਪਈ, ਹੋਰੇ ਤਰ੍ਹਾਂ ਦੀ, ਸਮਝ ਨਹੀਂ ਲੱਗ ਰਹੀ ਹੈਗੀ। ਆ ਗੁੱਜਰਾਂ ਨੇ ਕਿਆ ਸਕੀਮ ਲਾਈ ਬਾਈ ਇਹ? ਆਹ ਕਾਹਦੇ ਟਾਹਣੀਆਂ ਤੋੜੀਆਂ ਵਿੱਚ ਦੇਣਾ ਨੇ?
ਇਹ ਪਤਾ ਕਿਆ ਵੀਰੇ, ਇਹਨਾਂ ਦੇ ਪੱਤੇ ਆ ਬੜੇ ਮੋਟੇ ਚੌੜੇ ਤੇ ਟਾਹਣੀਆਂ ਮੋਟੀਆਂ ਉੱਪਰੋਂ।
ਹਾਂ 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 ਹਾਂ
ਇਹਨਾਂ ਨੇ ਪਹਿਲਾਂ ਗੌਰ ਨਹੀਂ ਕਰੀ, ਹੁਣ ਟਾਹਣੀਆਂ ਆਪਣੀਆਂ ਮੋਟੀਆਂ ਹੈ, ਉਹਨੇ ਆਪਣੇ ਪੱਤੇ ਵੀ ਛੋਟੇ ਆ।
ਪੱਤੇ ਹੀ ਪਤਲੇ।
ਵਜਨ ਪੈ ਗਿਆ, ਮੈਂ ਹਿੱਲ ਕੇ ਇਹਨਾਂ ਪਰ ਵਜਨ ਪੈ ਗਿਆ, ਟਾਹਣੀਆਂ ਲੰਬੀਆਂ ਇਹਨਾਂ ਦੀ ਮੋਟੀਆਂ ਹੋ ਗਈਆਂ, ਪੱਤੇ ਮੋਟੇ ਹੋ ਗਏ, ਇਹਨਾਂ ਪਰ ਵਜਨ ਹੋ ਕੇ ਗਿਰ ਗਏ।
ਇਹ ਹੁਣ ਇਹ ਨਾ ਇਹ ਵੀ ਕਿਆ ਕਿਆ ਇਹ ਵੀ ਕਹਿ ਨਹੀਂ ਸਕਦੇ ਬਾਈ, ਕਿਆ ਪਤਾ ਹਨੇਰੀ ਸਾਡੇ ਟੇਢੇ ਨਹੀਂ ਹੋ ਜਾਣੇ ਜ਼ਿਆਦਾ।
ਉਹ ਹੁਣੇ ਆ ਦੀ ਨੇਰੀ ਦੇਖੀ ਤੂੰ, ਇਹਨਾਂ ਨੇ ਤਾਂ ਵਿੱਚ ਦੇ ਲੱਗ ਰਿਹਾ ਮੂਹਰੇ ਮੂਹਰੇ ਟੂਸੇ ਤੋੜ ਤੋਂ ਟਾਹਣੀਆਂ ਫੇਰ ਚੜਤੀਆਂ।
ਹਾਂ, ਹਨੇਰੀ ਹੋ ਗਈ। ਹਾਂ ਹਾਂ,
ਨਾਲੇ ਨਾ ਬੱਟਾਂ ਬੱਟਾਂ ਪਰ ਲਾਏ ਹੋਏ ਆ, ਇਹ ਆਪਣੇ ਬੱਟਾਂ ਨਹੀਂ ਹੈਗੀਆਂ, ਫੇਰ ਵੀ ਆਪਣੇ ਖੜਾ ਆ। ਮੈਂ ਗੈਲ ਦੀ ਗੱਲ ਜਾਂ ਛਾਂਗ ਦਾ ਗੈਲ ਦੀ ਗੱਲ ਇਹਦੇ ਨਾਲ ਧੋ ਦੇ ਪਤਾ
ਇਹ ਤਾਂ ਬਾਈ ਹੁਣ ਹੋਏ ਤੇ ਪਤਾ ਨਹੀਂ ਸਾਡੇ ਬਰਾਬਰ ਹੀ ਲੱਗੇ ਹੋਏ ਆ ਇਹ ਤਾਂ ਹੁਣ।
ਨਹੀਂ। ਇਹਨਾਂ ਨੇ ਪਨੀਰੀ ਦਾ ਪਤਾ ਮੋਟੀ ਦਿੱਤੀ ਹੋਈ ਆ, ਇੰਨੀ ਛੇਤੀ ਕਿੱਥੇ ਕਿੱਥੇ ਬੂਟਾ ਮੋਟਾ ਹੋ ਜੂਗਾ ਯਾਰ।
ਹਾਂ ਹਾਂ, ਨਹੀਂ ਸਾਲੀ ਵੈਰਾਈਟੀ ਵੀ ਹੋਰ ਆ ਬਾਈ ਇਹ।
ਵੈਰਾਈਟੀ ਹੋਰ ਆ ਇਹ।
ਇਹ ਵੈਰਾਈਟੀ ਪਤਾ ਨਹੀਂ ਕਿਹੜੀ ਸਾਲੀ ਅੱਜ ਕੱਲ ਇਹਨਾਂ ਵਿੱਚ ਵੀ ਨਾ ਜਿੱਦਾਂ ਗ੍ਰਾਫਟਿੰਗ ਕਰਦੇ ਆ, ਗ੍ਰਾਫਟਿੰਗ ਕਰਕੇ ਉੱਦਾਂ ਬੂਟੇ ਤਿਆਰ ਕਰਨ ਲੱਗੇ, ਇਹਦੇ ਵਿੱਚ ਵੀ ਮਿਕਸ ਕਰਕੇ ਚੀਜ਼ ਨੂੰ ਦੋ ਤਿੰਨ ਚੀਜ਼ਾਂ ਦੇ।
ਇਹਦੇ ਉੱਪਰ ਹੋਰੇ ਕਰਨਾ ਤਾ
ਤੇ ਮੇਰਾ ਵੀ ਹੁਣ ਘੱਟੋ ਘੱਟ ਢਾਈ ਤਿੰਨ ਲੱਖ ਦੇ ਬੂਟੇ ਖਰਾਬ ਹੋਏ ਆਪਣੇ ਜਦੋਂ ਸਾਲ ਇਸ ਸਾਲ।
ਤੈ ਹੋਰ ਕਰ ਲੈਣਾ ਗਾਂ ਨੂੰ ਆਪਾਂ ਨੇ ਹੋਰੇ ਕਰਨਾ ਕਰਨਾ।
ਹੂੰ।
ਇਹਨਾਂ ਦੇ ਬੂਟਿਆਂ ਦੀ ਪਨੀਰੀ ਲਾ ਲੇ ਕਰਨੀ।
ਆਹ ਪਨੀਰੀ ਆਪਾਂ ਨੇ ਇਸ ਵਾਰ ਆਹੀ ਲਾਉਣੀ ਆ, ਇਸ ਵਾਰ ਤੇਰੀ ਡਿਊਟੀ ਇਹੀ ਆ, ਆ ਕੱਟੇ ਕਰਨਾ ਪਨੀਰੀ ਲਾ ਦੇ ਬਾਈ ਵਿੱਚ।
ਪਨੀਰੀ ਲਾ ਕੇ ਮੈਂ ਲਾਡੀ ਨੂੰ ਲਿਆਉਣਾ, ਉਹਨੂੰ ਜਾਨ ਲਾਉਂਦੇ ਆ ਪਨੀਰੀ, ਭਾਣਜਾ ਹੈਗਾ ਮੇਰਾ, ਉਹ ਲਾਉਂਦੇ ਲੈ, ਉਹ ਇੱਕ ਇਹੀ ਕੰਮ ਕਰਦੇ।
ਹਾਂ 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 ਹਾਂ, ਉਹਨੂੰ ਪਤਾ ਹੋਣਾ। ਹਾਂ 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 ਹਾਂ, ਉਹਨੂੰ ਪਤਾ ਹੋਣਾ ਵੀ ਕਿੱਦਾਂ ਗ੍ਰਾਫਟਿੰਗ ਵਾਲਾ ਸਾਰਾ ਚੀਜ਼ ਨਾ। ਮੈਂ ਉਹ ਮੁੰਡੇ ਨੂੰ ਪੁੱਛੂੰਗਾ, ਮੈਂ ਕਿਹਾ ਯਾਰ ਸਾਡੇ ਤੇ ਖੇਤ ਖਾਲੀ ਰਹਿਣਾ, ਖੇਤ ਵਾਹ ਕੇ ਤੇ ਵਿੱਚ ਪਨੀਰੀ ਲਾਉਂਦੇ। ਇਸ ਸਾਲ ਗਲਤੀ ਹੋ ਗਈ, ਇਸ ਸਾਲ ਲਾਈ ਹੁੰਦੀ ਨਾ ਆਪਣੀ ਹੁਣ ਭੈਣ ਚੋਦ ਅੱਧੇ ਅੱਗੋਂ।
ਇਹ ਪਤਾ ਇਹ ਜਦ ਲੱਗਦੀ ਹੈ ਜਦ ਲੱਗਦੀ ਹੈ ਜੀ।
ਹੂੰ, ਐਂ ਸੋਹਣੀ ਹੋਈ ਹੋਣੀ ਤੇ ਆਪਣੀ। ਚੱਲ ਦੇਖਦੇ ਆ,
ਪੈਸੇ ਆ ਆਪਣੇ ਜਦ ਮਰਜ਼ੀ ਨੂਰਪੁਰ ਨੂੰ ਲੈ ਜਾ, ਜੇ ਉਰੇ ਦੇ ਘੱਟ ਲੈਂਦੇ ਨੂਰਪੁਰ ਪੱਚੀ ਤੀਹ ਰੁਪਏ ਪੈਂਤੀ ਤੱਕ ਛੱਡੀ ਜਾਂਦੀ।
ਯਾਰ ਆਪੇ ਵਿਕ ਜਾਂਦੀ ਆਪਣੇ ਕੋਲ ਤਾਂ ਸੋਸ਼ਲ ਮੀਡੀਆ ਹੈਗਾ ਆਪਣੇ ਕੋਲ ਤਾਂ।
ਹੋਰ ਉਹ ਉੱਤੇ ਅੱਡੇ ਪਰ ਰੱਖ ਲਾ, ਵਿਕੀ ਜਾਂਦੀ।
ਅਹ ਆਪਾਂ ਨੇ ਇੱਥੇ ਸੋਸ਼ਲ ਮੀਡੀਆ ਪਰ ਪੈ ਦੇਣਾ, ਦੂਜੇ ਨਾਲ ਹੋਰ ਭਾਈ ਦੋ ਰੁਪਏ ਤਿੰਨ ਰੁਪਏ ਘੱਟ ਦੇ ਦਾਂਗੇ।
ਇਹ ਤੇ ਬੀਜ ਜਾਂਦੇ
ਹੂੰ, ਦੇਖਦੇ ਹਾਂ ਅਗਲੀ ਮੈਂ ਕਰਦੇ ਹਾਂ ਤਿਆਰੀ ਪਰ ਅਗਲੇ ਵਾਰ ਸਾਡੀ ਭਾਈ ਆ ਬੂਟੀ ਤਿਆਰ ਕਰਨ ਦੀ ਸਲਾਹ ਸਾਡੀ ਤਾਂ।
ਸਾਡੇ ਉੱਥੇ ਦੌਲਤ ਬੰਦੇ ਇਹੀ ਕੰਮ ਕਰਦੇ ਆ ਸਾਰੇ, ਗਗਰ ਰਾਈ ਸਾਰੇ ਇਹੀ ਕੰਮ ਕਰਦੇ ਆ, ਸਾਨੂੰ ਪਤਾ।
ਹੂੰ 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 ਹੂੰ। ਲਓ ਭਾਈ, ਅੱਜ ਦੀਆਂ ਗੱਲਾਂ ਬਾਤਾਂ ਕਹਿਣ ਤੇ ਕਹਿਣ ਤੇ ਕਰਨ 'ਚ ਫਰਕ ਆ ਭਾਈ, ਜਿਹੜਾ ਅੱਜ ਦਾ ਆਪਣਾ ਟੌਪਿਕ ਦਾ ਵੀਡੀਓ ਦਾ।
ਮੈਂ ਮੈਂ ਪੱਟ ਕੇ ਵੇਚ ਆਇਆ ਉਹਨਾਂ ਮੈਨੂੰ ਲੈ ਜਾਂਦੇ ਆ ਉਹ। ਉਹ ਕੰਮ ਸਾਰੇ ਹੀ ਹੁੰਦੇ ਕਿਤੇ ਨਿਆਣੇ ਥੋੜ੍ਹੇ ਕੰਮ
ਤੇ ਕਰੀਏ ਹੁਣ ਆਪਾਂ ਲਾਈਵ ਬੰਦ। ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣਾ। ਅਖਬਾਰ ਹਲੇ ਪੜ੍ਹਨਾ, ਅਖਬਾਰ 'ਚ ਵੀ ਆਇਆ ਮਹਿੰਗਾਈ ਦਰ ਪਰ ਤੁਹਾਨੂੰ ਦਿਖਾ ਦਿੰਦਾ ਮੈਂ ਖਬਰ। ਹਲੇ ਪੂਰਾ ਪਹਿਲਾ ਫਰੰਟ ਪੇਜ ਪੜ੍ਹਿਆ ਮੈਂ ਹਲੇ।
ਉਹਨੇ ਦੋ ਸਾਰੀਆਂ ਨੂੰ ਸੁੱਪੇ ਉੱਪਰ ਦੇ ਕੱਢ ਕੇ ਲਿਆ ਟੋਏ ਕੱਢ ਡਾ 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 ਡੈਣ।
ਤੇ ਜਾਪਾਨ 'ਚ ਭੁਚਾਲ ਦੇ ਝਟਕੇ, ਜਾਪਾਨ ਮੇਰਾ ਜਾਣ ਦਾ ਬੜਾ ਵਧੀਆ ਦਿਲ ਕਰ ਰਿਹਾ। ਚਲੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ, ਚੱਕਦੇ ਹਾਂ ਫੱਟੇ। ਉੱਜਲ ਬਾਈ ਤੋਂ ਪਹਿਲਾਂ ਮੈਂ ਫੜ ਲਵਾਂ ਅਖਬਾਰ। ਧੰਨਵਾਦ ਜੀ ਲਾਈਵ ਦੇਖਣ ਵਾਸਤੇ। ਮੈਂ ਫਿਰ ਮਾੜਾ ਜਿਹਾ ਅਖਬਾਰ ਦੇਖ ਲਈਏ।
ਦੇ ਦੇ।
ਇਹ ਆਹ ਹੋਇਆ ਸੀ ਇੱਥੇ, ਸਸਤੀ ਹੋਈ ਸਿਲੰਡਰ ਹੋਣ ਨਾਲ ਘਟੀਆਂ ਇੰਧਣ ਦੀਆਂ ਕੀਮਤਾਂ, ਜੀ ਡੀ ਪੀ ਗਰੋਥ ਦਾ ਸੱਤ ਫੀਸਦੀ ਰਹਿਣ ਦਾ ਅੰਦਾਜ਼। ਠੀਕ ਹੈ ਜੀ, ਇਹ ਖਬਰਾਂ ਭਾਈ ਹੋਰ ਹਲੇ ਐਡੀ ਕੋਈ ਖਾਸ ਵੱਡੀ ਖਬਰ ਆਈ ਹੋਈ ਨਹੀਂ ਹੈ। ਇਹਨਾਂ ਨੂੰ ਭਾਈ ਚਾਹੀਦੀ ਹੁੰਦੀ ਨਿਊਜ਼ਾਂ ਚਾਹੀਦਾ ਕੋਈ ਨਾ ਕੋਈ ਚੀਜ਼ ਤਾਂ ਫਿਰ ਇਹਨਾਂ ਨੇ ਪਾਉਣੀ ਹੁੰਦੀ ਆ। ਧੰਨਵਾਦ ਜੀ ਲਾਈਵ ਦੇਖਣ ਵਾਸਤੇ ਜੀ।